2021 ਦੇ ਵਿੱਚ ਕਾਂਗਰਸ ਸਰਕਾਰ ਦੇ ਵੇਲੇ ਪੰਜਾਬ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਨਿਕਲਿਆ। ਉਸ ਤੋਂ ਬਾਅਦ ਲਿਖਤੀ ਪ੍ਰੀਖਿਆ ਹੋਈ, ਨਾਲ ਦੀ ਨਾਲ ਸਾਰੇ ਐਗਜ਼ਾਮੀਨੇਸ਼ਨ ਹੋਣ ਤੋਂ ਬਾਅਦ, ਕਾਉਂਸਲਿੰਗ ਤੱਕ ਹੋਣ ਤੋਂ ਬਾਅਦ, ਮੈਡੀਕਲ ਟੈਸਟ ਹੋਣ ਤੋਂ ਬਾਅਦ ਜੁਆਇਨਿੰਗ ਲੈਟਰ ਹਲੇ ਤੱਕ ਨਹੀਂ ਦਿੱਤੇ।
3 ਸਾਲ ਹੋ ਗਏ ਜੀ ਸਾਨੂੰ ਇਦਾਂ ਫੇਰੇ ਮਾਰਦਿਆਂ ਨੂੰ ਡਿਪਾਰਟਮੈਂਟ, ਕਦੀ ਸੀਐਮ ਹਾਊਸ, ਕਦੀ ਡਿਪਾਰਟਮੈਂਟ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ।
ਗਲਤੀ ਤੇ ਇਹੀ ਹੋ ਗਈ ਵੀ ਸ਼ਾਇਦ ਅਸੀਂ ਪੇਪਰ ਦੇ ਦਿੱਤਾ। ਮੈਂ ਕੈਨੇਡਾ ਦਾ ਲਾਇਆ ਹੁੰਦਾ, ਹੁਣ ਮੈਂ ਉੱਥੇ ਵਧੀਆ ਬੈਠਾ ਹੋਣਾ ਸੀ। ਫੇਰ ਕਹਿੰਦੇ ਵੀ ਯੂਥ ਬਾਹਰ ਜਾ ਰਿਹਾ।
ਫਿਰ ਹੁਣ ਕੀ ਚਾਰਾ ਰਹੇਗਾ, ਅਗਲਾ ਪ੍ਰਤੀਕਿਰਿਆ?
ਮੈਡਮ, ਫਿਰ ਚਾਰਾ ਹੀ ਇੱਥੇ ਕਿਤੇ ਰੇਹੜੀ ਰੂੜੀ ਲਾ ਲਾਂਗੇ ਕੋਈ ਆ ਕੇ, ਫਿਰ ਆਪਾਂ ਭਟੂਰੇ ਛੋਲੇ ਵੇਚ ਲਾਂਗੇ, ਸਾਰੇ ਇਕੱਠੇ ਪਕੌੜੇ ਤਲ ਲਾਂਗੇ।
ਸਰਕਾਰ ਤਾਂ ਕਹਿ ਰਹੀ ਨੇ ਰਿਵਰਸ ਮਾਈਗ੍ਰੇਸ਼ਨ ਤੇ ਕੰਮ ਕਰ।
ਨਹੀਂ, ਇਦਾਂ ਹੀ ਆ, ਫਿਰ ਟੈਸਟ ਦੇ ਵਿੱਚ ਫਸਾ ਲੈਣਗੇ ਸਾਨੂੰ ਇਦਾਂ। 3-3 ਸਾਲ ਅਸੀਂ ਇੱਥੇ ਬੈਠੇ ਰਵਾਂਗੇ ਪੰਜਾਬ 'ਚ ਹੀ। ਉਹ ਰਿਵਰਸ ਹੋ ਗਿਆ ਨਾ, ਅਸੀਂ ਜਿਹੜੀ ਕਰਦੇ ਸੀ ਉਹ ਛੱਡ ਲਈ ਤੇ ਮੰਨ ਲਓ ਸਰਕਾਰੀ ਤੋਂ ਵੀ ਗਏ, ਰਿਵਰਸ ਹੀ ਹੋ ਗਿਆ ਸਾਡਾ ਤਾਂ। ਮੈਡੀਕਲ ਕਰਵਾ ਕੇ ਇਹਨਾਂ ਨੇ ਫਿਰ ਰਿਕਰੂਟਮੈਂਟ ਨੂੰ ਰੋਕਿਆ ਤੇ ਫਿਰ ਦੁਬਾਰਾ ਸੈਕੰਡ ਮੈਡੀਕਲ ਕਰਵਾਇਆ। ਹੁਣ ਸੈਕੰਡ ਮੈਡੀਕਲ ਵੀ ਹੋ ਗਿਆ ਜਨਵਰੀ ਦੇ ਵਿੱਚ। ਕੋਰਟ ਦੇ ਆਰਡਰਸ ਵੀ ਅੱਜ ਕਲੀਅਰਲੀ ਮੈਂਸ਼ਨ ਕੀਤਾ ਗਿਆ ਕਿ ਇਹਨਾਂ ਨੂੰ, ਸਿਲੈਕਟਡ ਕੈਂਡੀਡੇਟਸ ਨੂੰ ਜੁਆਇਨਿੰਗ ਦਿੱਤੀ ਜਾਵੇ। ਇਸ ਦੇ ਬਾਵਜੂਦ ਵੀ ਫਿਰ ਵੀ ਮਤਲਬ ਹਜੇ ਤੱਕ ਸਾਨੂੰ ਜੁਆਇਨਿੰਗ ਨਹੀਂ ਦੇ ਰਹੇ। ਸਵੇਰੇ 5 ਵਜੇ ਮੈਂ ਘਰੋਂ ਚੱਲਿਆ ਸੀ, ਹੁਣ ਰਸਤੇ 'ਚ ਪਹੁੰਚਦਾ ਪਹੁੰਚਦਾ ਰਾਤ ਨੂੰ 10 ਵੱਜ ਜਾਣੇ, ਕੋਈ ਰੋਟੀ ਨਹੀਂ ਖਾਣੀ। ਮਤਲਬ ਮੰਡੇ ਫੇਰ ਇਹੀ ਚੀਜ਼ ਰਿਪੀਟ ਕਰਾਂਗੇ, 3 ਦਿਨ ਨੀਂਦ ਨਹੀਂ ਆਉਣੀ।
2021 ਦੇ ਵਿੱਚ ਕਾਂਗਰਸ ਸਰਕਾਰ ਦੇ ਵੇਲੇ ਪੰਜਾਬ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਨਿਕਲਿਆ। ਉਸ ਤੋਂ ਬਾਅਦ ਲਿਖਤੀ ਪ੍ਰੀਖਿਆ ਹੋਈ, ਨਾਲ ਦੀ ਨਾਲ ਸਾਰੇ ਐਗਜ਼ਾਮੀਨੇਸ਼ਨ ਹੋਣ ਤੋਂ ਬਾਅਦ, ਕਾਉਂਸਲਿੰਗ ਤੱਕ ਹੋਣ ਤੋਂ ਬਾਅਦ, ਮੈਡੀਕਲ ਟੈਸਟ ਹੋਣ ਤੋਂ ਬਾਅਦ ਜੁਆਇਨਿੰਗ ਲੈਟਰ ਹਲੇ ਤੱਕ ਨਹੀਂ ਦਿੱਤੇ ਗਏ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਮੈਟਰ ਜਿਹੜਾ ਸਾਰਾ ਹਾਈ ਕੋਰਟ ਪਹੁੰਚਿਆ ਸੀ। ਪੂਰੀ ਜਾਣਕਾਰੀ ਲੈਣੇ ਕਿ ਆਖਿਰ ਕਿਉਂ ਹੁਣ ਤੱਕ ਜੁਆਇਨਿੰਗ ਲੈਟਰ ਜਿਹੜੇ ਨੇ ਨਹੀਂ ਦਿੱਤੇ ਗਏ। ਜਿਵੇਂ ਮੈਂ ਦੇਖ ਪਾ ਰਹੀ ਹਾਂ ਕਿ ਅਗਸਤ 2021 ਦੇ ਵਿੱਚ ਨੋਟੀਫਿਕੇਸ਼ਨ ਹੋਇਆ ਤੇ ਫਿਰ ਐਗਜ਼ਾਮ ਜਿਹੜਾ ਹੈ ਉਹ ਵੀ ਸਤੰਬਰ 2021 ਦੇ ਵਿੱਚ ਹੋ ਗਿਆ ਤੇ ਰਿਜ਼ਲਟ ਵੀ ਡਿਕਲੇਅਰ 2022 ਚ ਹੋ ਗਿਆ। 2023 ਦੇ ਵਿੱਚ ਪੁਲਿਸ ਵੈਰੀਫਿਕੇਸ਼ਨ, ਮੈਡੀਕਲ ਸਭ ਕੁਝ ਹੋ ਜਾਂਦਾ। ਆਖਿਰ ਕੀ ਕਾਰਨ ਬਣਿਆ, ਹਲੇ ਤੱਕ ਜੁਆਇਨਿੰਗਸ ਨਹੀਂ ਹੋਈਆਂ?
ਮੈਂ ਇਹ ਕਾਰਨ ਜਾਣਨ ਲਈ ਤੇ ਅਸੀਂ ਆ ਰਹੇ ਹਾਂ ਜੀ ਇੱਥੇ ਬਾਰ-ਬਾਰ। ਇਹ ਸਾਡੀ ਘੱਟੋ ਘੱਟ ਵੀ ਤੇ 3 ਸਾਲ ਹੋ ਗਏ ਜੀ ਸਾਨੂੰ ਇਦਾਂ ਫੇਰੇ ਮਾਰਦਿਆਂ ਨੂੰ ਡਿਪਾਰਟਮੈਂਟ, ਕਦੀ ਸੀਐਮ ਹਾਊਸ, ਕਦੀ ਡਿਪਾਰਟਮੈਂਟ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਪਰ ਅਜੇ ਤੱਕ ਸਾਨੂੰ ਮਤਲਬ ਕੋਈ ਐਗਜ਼ੈਕਟ ਕੁਝ ਕਲੀਅਰ ਹੀ ਨਹੀਂ ਹੋ ਰਿਹਾ ਕਿ ਅਸੀਂ ਭਰਤੀ ਹੋਏ ਵੀ ਆ ਕਿ ਨਹੀਂ ਹੋਏ, ਜਾਂ ਹੋਵਾਂਗੇ ਵੀ ਕਿ ਨਹੀਂ, ਜੁਆਇਨਿੰਗ ਸਾਡੀ ਕਦੋਂ ਹੋਊਗੀ, ਸਾਨੂੰ ਕੁਝ ਨਹੀਂ ਇਹਦੇ ਬਾਰੇ ਪਤਾ ਲੱਗ ਰਿਹਾ ਜੀ।
ਹਾਈ ਕੋਰਟ ਦੇ ਵਿੱਚ ਫਿਰ ਕਿਉਂ ਇਹ ਮੈਟਰ ਪਹੁੰਚਿਆ ਸੀਗਾ? ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਸੀ ਕੁਝ ਕੁ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਜੁਆਇਨ ਕਰਵਾਇਆ ਗਿਆ ਸੀ, ਕੁਝ ਕੁ ਰਹਿੰਦੇ ਸੀ। ਸੋ ਉਹਦੇ ਵਿੱਚ ਕੀ ਕੁਝ ਮੈਂਸ਼ਨ ਕੀਤਾ ਗਿਆ ਸੀ ਸਪੈਸ਼ਲ?
ਮੈਮ, ਇਹ 'ਚ ਨਾ ਐਕਚੁਅਲੀ ਜਿਹੜੀ ਭਰਤੀ ਸੀ ਨਾ ਜੀ, ਐਕਸਪੀਰੀਅੰਸ ਬੇਸਡ, ਅਲੱਗ-ਅਲੱਗ ਜਿਹੜੇ ਡੋਮੇਨਸ ਐਕਸਪਰਟਸ ਉਹਨਾਂ ਦੀ ਭਰਤੀ ਹੋਣੀ ਸੀ, ਜਿਹਦੇ ਵਿੱਚ IT ਦੇ, ਲੀਗਲ ਦੇ, ਫੋਰੈਂਸਿਕ ਦੇ, ਫਾਈਨਾਂਸ ਦੇ, ਅਲੱਗ-ਅਲੱਗ ਮਤਲਬ ਫੀਲਡਸ ਦੇ ਕੈਂਡੀਡੇਟ ਜਿਹੜੇ ਉਹਨਾਂ ਨੂੰ ਜੁਆਇਨਿੰਗ ਕਰਾਇਆ ਜਾਣਾ ਸੀ, 634 ਕੈਂਡੀਡੇਟ ਨੂੰ। ਉਹਦੇ ਵਿੱਚੋਂ ਜੀ ਜਿਹੜਾ 200 400 ਕੈਂਡੀਡੇਟ ਤੇ ਆਲਮੋਸਟ ਜਿਹੜੇ ਦੂਸਰੀ ਡੋਮੇਨਸ ਦੇ ਨੇ ਉਹ ਸਿਲੈਕਟ ਹੋ ਗਏ ਨੇ ਜੀ, ਲੀਗਲ ਦੇ ਔਰ ਫੋਰੈਂਸਿਕ ਦੇ, ਫਾਈਨਾਂਸ ਵਾਲੇ, ਉਹਨਾਂ ਨੂੰ ਜੁਆਇਨਿੰਗ ਮਿਲ ਚੁੱਕੀ ਹੈ ਜੀ। ਤੇ IT ਦੇ ਜਿਹੜੇ 235 ਕੈਂਡੀਡੇਟ ਆ, ਉਹ ਜਿਹੜੇ ਆ ਜੀ ਉਹਨਾਂ ਨੂੰ ਅਜੇ ਤੱਕ ਜੁਆਇਨਿੰਗ ਨਹੀਂ ਕਰਾਈ ਗਈ। ਹਾਲਾਂਕਿ ਸਾਡਾ ਦੋ ਦੋ ਵਾਰੀ ਮੈਡੀਕਲ ਦੋ ਦੋ ਵਾਰੀ, ਪੀਸੀਸੀ, ਸਾਰਾ ਕੁਝ ਹੋ ਗਿਆ ਜੀ। ਉਹ ਸਾਰਾ ਪ੍ਰੋਸੈਸ ਸਾਡਾ ਕੰਪਲੀਟ ਹੈ ਔਰ ਮਾਨਯੋਗ ਹਾਈ ਕੋਰਟ ਵੱਲੋਂ 29/11/2023 ਦਾ ਨੂੰ ਆਰਡਰ 'ਚ ਸਾਫ਼ ਕਹਿ ਦਿੱਤਾ ਗਿਆ ਜੀ, ਡਿਪਾਰਟਮੈਂਟ ਨੂੰ ਸਾਫ਼ ਕਹਿ ਦਿੱਤਾ ਗਿਆ ਵੀ ਤੁਸੀਂ ਇਹਨਾਂ ਨੂੰ ਜੁਆਇਨ ਕਰਵਾ ਸਕਦੇ ਜੀ। ਪਰ ਉਦੋਂ ਤੋਂ ਵੀ ਅਸੀਂ
ਨਾਲ ਨਾਲ ਆਪਾਂ ਆਰਡਰ ਵੀ, ਮੈਂ ਕੈਮਰਾ ਪਰਸਨ ਨੂੰ ਕਹੂੰਗੀ ਆਰਡਰਸ ਵੀ ਨਾਲ ਨਾਲ ਦਿਖਾਏ ਜਾਣ।
ਪਰ ਉਦੋਂ ਤੋਂ ਹਾਂਜੀ, ਉਸ ਤੋਂ ਬਾਵਜੂਦ ਵੀ ਮੈਮ ਅਸੀਂ ਬਸ ਅਜੇ ਜੀ ਵੇਟ ਐਂਡ ਵਾਚ the condition 'ਚ ਹੀ ਹਾਂ ਜੀ।
ਆਰਡਰਸ ਹੋ
ਜੀ।
ਸੋ ਅੱਜ ਤੁਸੀਂ ਸੀਐਮ ਹਾਊਸ ਦੇ ਬਾਹਰ ਫਿਲਹਾਲ ਖੜੇ ਹੋ, ਕਿੰਨੇ ਕੈਂਡੀਡੇਟ ਪੈਂਡਿੰਗ ਨੇ, ਕਿੰਨੇ ਦੀ ਜੁਆਇਨਿੰਗਸ ਹੋਈਆਂ ਨੇ? ਤੇ ਅੱਜ ਤੁਸੀਂ ਗੱਲਬਾਤ ਵੀ ਕਰ ਰਹੇ ਸੀ, ਕੁਝ ਮੁਲਾਜ਼ਮ ਪਹੁੰਚੇ ਸੀਗੇ, ਕੁਝ ਉਹਨਾਂ ਨੇ ਤੁਹਾਡਾ ਆਰਡਰ ਜਾਂ ਤੁਹਾਡਾ ਮੰਗ ਪੱਤਰ ਅੱਗੇ ਦਿੱਤਾ?
ਨਹੀਂ, ਫਿਲਹਾਲ ਅੱਜ ਸਾਨੂੰ ਇਹੀ ਕਿਹਾ ਗਿਆ ਜੀ ਕਿ ਇੱਥੇ ਕੋਈ ਅਫੀਸ਼ੀਅਲ ਮੌਜੂਦ ਨਹੀਂ ਹੈ ਤੇ ਤੁਸੀਂ ਕਿਸੇ ਨੈਕਸਟ ਦਿਨ ਮੰਡੇ ਨੂੰ ਤੁਸੀਂ ਵਿਜ਼ਿਟ ਕਰ ਜਿਓ ਜੀ। ਅੱਜ ਸਾਨੂੰ ਮਤਲਬ ਇੱਥੋਂ ਉਹਨਾਂ ਨੇ ਮਤਲਬ ਸਾਫ਼ ਕਹਿ ਦਿੱਤਾ ਜੀ ਅੱਜ ਕੋਈ ਉੱਥੇ ਹੈ ਨਹੀਂ ਹੈ ਜੀ, ਤੁਹਾਨੂੰ ਕੋਈ ਰਿਪਰੈਜ਼ੈਂਟੇਟਿਵ ਹੈ ਨਹੀਂ ਹੈ ਤੇ ਇਸ ਕਰਕੇ ਅੱਜ ਅਸੀਂ ਨਹੀਂ ਤੁਹਾਨੂੰ ਮਿਲਾ ਸਕਦੇ ਤੇ ਮੰਡੇ ਦਾ ਸਾਨੂੰ ਟਾਈਮ ਦਿੱਤਾ ਗਿਆ ਜੀ।
ਸੋ ਇਸ ਤੋਂ ਪਹਿਲਾਂ ਜੇ ਦੇਖਿਆ ਜਾਵੇ, ਲਗਾਤਾਰ ਅਸੀਂ ਦੇਖਦੇ ਹਾਂ, ਮਤਲਬ ਆਏ ਦਿਨ ਸੀਐਮ ਮਾਨ ਜਿਹੜੇ ਨੇ ਬਹੁਤ ਬਹੁਤ ਵਿਭਾਗਾਂ ਦੇ ਵਿੱਚ ਅਪਾਇੰਟਮੈਂਟ ਲੈਟਰਸ ਦੇ ਰਹੇ ਨੇ। ਇਹ ਭਰਤੀ ਕੰਪਲੀਟ ਹੋ ਚੁੱਕੀ ਹੈ, ਹਾਈ ਕੋਰਟ ਦੇ ਆਰਡਰ ਵੀ ਹੋ ਚੁੱਕੇ ਹੈ। ਇਸ ਤੋਂ ਪਹਿਲਾਂ ਅੱਜ ਤਾਂ ਤੁਸੀਂ ਮੰਗ ਪੱਤਰ ਦੇਣ ਆਏ ਹੋ, ਇਸ ਤੋਂ ਪਹਿਲਾਂ ਕੋਈ ਗੱਲਬਾਤ ਹੋਈ ਹੈ ਕਿ ਆਖਿਰ ਤੁਸੀਂ ਕਹਿ ਰਹੇ ਸੀ ਵੈਬਸਾਈਟ ਦੇ ਉੱਤੇ ਕੁਝ ਕੁ ਜਿਹੜੇ ਕਾਰਨ ਨੇ ਉਹ ਦੱਸੇ ਗਏ ਨੇ, ਉਹ ਮੈਂਸ਼ਨ ਕੀਤੇ ਗਏ ਸੀ, ਉਸ ਤੋਂ ਬਾਅਦ ਵੀ ਕੋਈ ਗੱਲਬਾਤ ਹੋਈ?
ਮੈਮ, ਤੁਹਾਨੂੰ ਦੱਸਿਆ ਜੀ, ਜੋ ਭਰਤੀ ਰੁਕਣ ਦਾ ਕਾਰਨ ਕੁਝ ਜਿਹੜਾ ਸੀ ਨਾ ਉਹ ਐਮਬੀਗੁਇਟੀ ਸੀ ਐਕਸਪੀਰੀਅੰਸ ਰਿਲੇਟਡ। ਕੁਝ ਕੈਂਡੀਡੇਟ ਦੇ ਜਿਹੜੇ ਇਹ ਸੀ ਐਕਸਪੀਰੀਅੰਸ ਦਾ ਥੋੜਾ ਉਹਦੇ ਵਿੱਚ ਕਲੈਰੀਫਾਈ ਨਹੀਂ ਸੀ ਹੈਗਾ ਉਹ ਕੀ ਹੈ ਉਹਨਾਂ ਦਾ। ਫਿਰ ਉਹ ਚਲੋ ਕੋਰਟ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ ਉਹਦੀਆਂ ਡਾਇਰੈਕਸ਼ਨਸ ਵੀ ਮਿਲ ਗਈਆਂ, ਸਾਰਾ ਕੁਝ ਉਹ ਕਲੀਅਰ ਹੋ ਗਿਆ ਵਾ, ਪਰ ਉਸ ਦੇ ਬਾਵਜੂਦ ਵੀ ਹੁਣ ਆਪਾਂ ਮਤਲਬ ਅਜੇ ਵੀ ਮਤਲਬ ਸਾਨੂੰ ਜੁਆਇਨਿੰਗ ਨਹੀਂ ਦਿੱਤੀ ਜਾ ਰਹੀ ਜੀ।
ਸੋ ਜੇ ਤੁਹਾਡੇ ਨਾਲ ਗੱਲ ਕਰਾਂ, ਜੁਆਇਨਿੰਗਸ ਹਾਲੇ ਤੱਕ ਨਹੀਂ ਹੋਈਆਂ, ਤੁਹਾਡਾ ਅੱਗੇ ਆ ਜਾਓ। ਜੁਆਇਨਿੰਗਸ ਫਿਲਹਾਲ ਨਹੀਂ ਹੋਈਆਂ ਨਾ। ਅਸੀਂ ਕੋਈ ਨਾ ਕੋਈ ਪ੍ਰਾਈਵੇਟ ਜੌਬ ਤੇ ਪਹਿਲਾਂ ਹੁੰਦੇ, ਉਸ ਤੋਂ ਬਾਅਦ ਜਦੋਂ ਸਰਕਾਰੀ ਨੌਕਰੀਆਂ ਦੇ ਲਈ ਆਪਾਂ ਕਲੀਅਰ ਕਰਦੇ ਹਾਂ, ਟੈਸਟ ਕਲੀਅਰ ਕਰਦੇ ਹਾਂ, ਤਾਂ ਇਹ ਸ਼ਰਤ ਹੁੰਦੀ ਕਿ ਤੁਸੀਂ ਪਹਿਲਾਂ ਪਹਿਲਾਂ ਵਾਲੀ ਨੌਕਰੀ ਛੱਡੋ। ਸੋ ਕਿੰਨਾ ਟਾਈਮ ਹੋ ਗਿਆ ਕਿ ਤੁਸੀਂ ਜਿਹੜੀ ਪਿਛਲੀ ਆਪਣੀ ਨੌਕਰੀ ਛੱਡੀ ਹੋਈ?
ਮੈਡਮ, 2021 ਚ ਅਸੀਂ ਪੇਪਰ ਦਿੱਤਾ ਸੀ, ਨਾਲ ਹੀ ਸਾਡਾ ਐਗਜ਼ਾਮ ਹੋ ਗਿਆ ਸੀ। ਫਿਰ ਜਦੋਂ ਰਿਜ਼ਲਟ ਆਇਆ, ਫਿਰ ਇਹਨਾਂ ਨੇ ਸਾਡਾ ਮੈਡੀਕਲ ਕਰਵਾ ਦਿੱਤਾ ਸੀਗਾ। ਜਦੋਂ ਮੈਡੀਕਲ ਹੋ ਗਿਆ, then surety ਹੋ ਗਈ ਸੀ ਸਾਨੂੰ ਕਿ ਜੌਬ ਸਾਡੀ ਮਿਲ ਗਈ ਹੈ, ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ ਸੀਗੀ। ਉਸ ਤੋਂ ਬਾਅਦ ਮੈਡੀਕਲ ਕਰਵਾ ਕੇ ਇਹਨਾਂ ਨੇ ਫਿਰ ਰਿਕਰੂਟਮੈਂਟ ਨੂੰ ਰੋਕਿਆ ਤੇ ਫਿਰ ਦੁਬਾਰਾ ਸੈਕੰਡ ਮੈਡੀਕਲ ਕਰਵਾਇਆ। ਹੁਣ ਸੈਕੰਡ ਮੈਡੀਕਲ ਵੀ ਹੋ ਗਿਆ ਜਨਵਰੀ ਦੇ ਵਿੱਚ। ਕੋਰਟ ਦੇ ਆਰਡਰਸ ਵੀ ਅੱਜ ਕਲੀਅਰਲੀ ਮੈਂਸ਼ਨ ਕੀਤਾ ਗਿਆ ਕਿ ਇਹਨਾਂ ਨੂੰ ਸਿਲੈਕਟਡ ਕੈਂਡੀਡੇਟਸ ਨੂੰ Joining ਦਿੱਤੀ ਜਾਵੇ, ਤੇ ਉਹ ਇਸ ਦੇ ਬਾਵਜੂਦ ਵੀ ਫਿਰ ਵੀ ਮਤਲਬ ਹਜੇ ਤੱਕ ਸਾਨੂੰ Joining ਨਹੀਂ ਦੇ ਰਹੇ ਇਹ। ਇਹੀ ਤਾਂ ਅਸੀਂ ਇਹਨਾਂ ਨੂੰ ਕੁਐਸਚਨ ਪੁੱਛਣ ਆਉਂਦੇ ਹਾਂ। ਹੁਣ ਤੁਹਾਡੇ ਸਾਹਮਣੇ ਅਸੀਂ ਆਏ ਹੋਏ ਹਾਂ ਤੇ ਕੋਈ ਮਿਲਿਆ ਨਹੀਂਗਾ। ਮੰਡੇ ਨੂੰ ਆਵਾਂਗੇ, ਉਦੋਂ ਫਿਰ ਸ਼ਾਇਦ ਕੋਈ ਮਿਲੇ, ਉਹ ਕਹੂਗਾ 10 ਦਿਨ ਦੇ ਵਿੱਚ ਹੋ ਜਾਊਗੀ। ਫਿਰ 10 ਦਿਨ ਬਾਅਦ ਅਸੀਂ ਫੇਰ ਆਵਾਂਗੇ। ਕੋਈ ਫਸਟ ਤਾਂ ਅੱਜ ਆਏ ਨਹੀਂ ਸੀ ਜਿਹੜਾ ਸਾਨੂੰ ਅੱਜ ਇਹਨਾਂ ਨੇ ਇੱਦਾਂ ਮਤਲਬ ਵਾਪਸ ਭੇਜਿਆ ਨਾ। ਪਹਿਲਾਂ ਵੀ ਅਸੀਂ ਆਏ ਹਾਂ, ਪਹਿਲਾਂ ਵੀ ਟਾਈਮ ਦਿੱਤਾ ਗਿਆ ਵਾ, 10 ਦਿਨ ਦੇ ਵਿੱਚ ਹੋ ਜੂ, 15 ਦਿਨ 'ਚ ਹੋ ਜੂ, ਇਹੀ ਚੱਲ ਰਿਹਾ ਮੈਡਮ। ਇੱਦਾਂ ਹੀ ਅਸੀਂ ਆਪਣੇ ਡਿਪਾਰਟਮੈਂਟ ਜਾਣਾ, ਹੁਣ ਉੱਥੋਂ ਉਹਨਾਂ ਨੇ ਸਾਨੂੰ ਕਹਿਣਾ ਵੀ 7 ਦਿਨ ਦੇ ਵਿੱਚ ਹੋ ਜੂਗੀ। ਸਾਡੇ ਕੋਲ ਕੋਈ ਹੋਰ ਹਾਲਤ ਹੈ ਨਹੀਂ। ਅਸੀਂ ਪੜ੍ਹੇ ਲਿਖੇ ਹੋਏ ਬੰਦੇ ਨਾ, ਪੋਸਟ ਗ੍ਰੈਜੂਏਸ਼ਨ ਮੈਂ ਕੀਤੀ ਆ, ਮੇਰੇ ਕੋਲ 5 ਸਾਲ ਦਾ ਐਕਸਪੀਰੀਅੰਸ ਵੀ ਆ, ਤੇ ਹੁਣ ਮੈਂ ਹੋਰ ਮੇਰੇ ਕੋਲ ਕੋਈ ਚਾਰਾ ਤਾਂ ਹੈ ਨਹੀਂਗਾ। ਪੜ੍ਹੇ ਲਿਖੇ ਵੀ ਇਹਨਾਂ ਨੂੰ ਮੇਲ ਵੀ ਕਰ ਚੁੱਕੇ ਹਾਂ ਅਸੀਂ, ਆਪਣੇ ਰਿਕੁਐਸਟ ਲੈਟਰ ਵੀ ਦਿਖਾ ਚੁੱਕੇ ਹਾਂ।
ਕੋਈ ਜਿਵੇਂ ਹੁਣ ਤੁਸੀਂ ਪਹੁੰਚੇ ਸੀਗੇ, ਗੱਲਬਾਤ ਵੀ ਹੋ ਰਹੀ ਸੀ, ਕੋਈ ਲਿਖਤੀ ਭਰੋਸਾ ਤੁਹਾਨੂੰ ਦਿੱਤਾ ਗਿਆ ਮੀਟਿੰਗ ਦਾ? ਕਿਉਂਕਿ ਕਈ ਵਾਰ ਵਰਬਲੀ ਕਹਿ ਕੇ ਵੀ ਵਾਪਸ ਭੇਜ ਦਿੱਤਾ ਜਾਂਦਾ।
ਲਿਖਤੀ ਭਰੋਸਾ ਸਾਨੂੰ ਕੋਈ ਨਹੀਂ ਦਿੱਤਾ ਗਿਆ, ਤੁਹਾਡੇ ਸਾਹਮਣੇ ਹੀ ਆ। ਤੁਸੀਂ ਮਤਲਬ ਤੁਹਾਡੀ ਪ੍ਰੈਜ਼ੈਂਸ ਦੇ ਵਿੱਚ ਹੀ ਅਸੀਂ ਖੜ੍ਹੇ ਹਾਂ। ਕੋਈ ਸਾਨੂੰ ਇਹਨਾਂ ਦਾ ਦੱਸਿਆ ਨਹੀਂ ਗਿਆ ਕਿ ਮਤਲਬ ਲਿਖਤੀ ਕੋਈ ਨਹੀਂ ਦਿੱਤਾ ਗਿਆ, ਮਿਲੂਗੇ ਜਾਂ ਨਹੀਂ ਮਿਲੂਗੇ।
ਮਤਲਬ ਟਾਈਮ ਦੇ ਦਿੱਤਾ ਜਾਂਦਾ, 7 ਦਿਨ ਬਾਅਦ ਅਸੀਂ ਵਿਜ਼ਿਟ ਕਰਦੇ ਹਾਂ ਫਿਰ ਦੁਬਾਰਾ। ਮੈਂ ਹੁਣ ਕਪੂਰਥਲੇ ਤੋਂ ਆਇਆ ਮੈਡਮ, ਸਵੇਰੇ 5 ਵਜੇ ਮੈਂ ਘਰੋਂ ਚੱਲਿਆ ਸੀ। ਹੁਣ ਰਾਸਤੇ 'ਚ ਪਹੁੰਚਦਾ ਪਹੁੰਚਦਾ ਰਾਤ ਨੂੰ 10 ਵੱਜ ਜਾਣੇ, ਕੋਈ ਰੋਟੀ ਨਹੀਂ ਖਾਣੀ। ਮਤਲਬ ਮੰਡੇ ਫੇਰ ਇਹੀ ਚੀਜ਼ ਰਿਪੀਟ ਕਰਾਂਗੇ, 3 ਦਿਨ ਨੀਂਦ ਨਹੀਂ ਆਉਣੀ। ਤੁਸੀਂ ਸਮਝ ਸਕਦੇ ਆ ਵੀ ਸਾਡੇ ਤੇ ਕੀ ਬੀਤ ਰਹੀ ਆ। ਗਲਤੀ ਤੇ ਇਹੀ ਹੋ ਗਈ ਵੀ ਸ਼ਾਇਦ ਅਸੀਂ ਪੇਪਰ ਦੇ ਦਿੱਤਾ। ਮੈਂ ਕੈਨੇਡਾ ਦਾ ਲਾਇਆ ਹੁੰਦਾ, ਹੁਣ ਮੈਂ ਉੱਥੇ ਵਧੀਆ ਬੈਠਾ ਹੋਣਾ ਸੀ। ਫੇਰ ਕਹਿੰਦੇ ਵੀ ਯੂਥ ਬਾਹਰ ਜਾ ਰਿਹਾ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਨੇ ਰਿਵਰਸ ਮਾਈਗ੍ਰੇਸ਼ਨ ਤੇ ਕੰਮ ਕਰ ਰਹੇ ਆ।
ਨਹੀਂ, ਇਦਾਂ ਹੀ ਆ, ਫਿਰ ਟੈਸਟ ਦੇ ਵਿੱਚ ਫਸਾ ਲੈਣਗੇ ਸਾਨੂੰ ਇਦਾਂ। 3-3 ਸਾਲ ਅਸੀਂ ਇੱਥੇ ਬੈਠੇ ਰਵਾਂਗੇ ਪੰਜਾਬ 'ਚ ਹੀ। ਉਹ ਰਿਵਰਸ ਹੋ ਗਿਆ ਨਾ, ਅਸੀਂ ਜਿਹੜੀ ਕਰਦੇ ਸੀ ਉਹ ਛੱਡ ਲਈ ਤੇ ਮਤਲਬ ਸਰਕਾਰੀ ਤੋਂ ਵੀ ਗਏ, ਰਿਵਰਸ ਹੀ ਹੋ ਗਿਆ ਸਾਡਾ ਤਾਂ।
ਫਿਰ ਜਿਵੇਂ ਮੀਟਿੰਗਸ ਦਾ ਕਈ ਵਾਰ ਹੁੰਦਾ ਕਿ ਮੀਟਿੰਗ ਮਿਲ ਜਾਂਦੀ ਹੈ, ਉਸ ਦੇ ਵਿੱਚ ਕਈ ਵਾਰ ਲਿਖਤੀ ਤੌਰ ਤੇ ਭਰੋਸਾ ਵੀ ਹੁੰਦਾ, ਲੇਕਿਨ ਤੁਹਾਨੂੰ ਲੱਗਦਾ ਕਿ ਜਿਹੜੇ ਤੁਹਾਡੇ ਮੈਟਰਸ ਹੁਣ ਤੱਕ ਕਲੀਅਰ ਹੋ ਚੁੱਕੇ ਨੇ, ਹਾਈ ਕੋਰਟ ਨੇ ਕਲੀਅਰਲੀ ਕਹਿਤਾ, ਡਿਪਾਰਟਮੈਂਟ ਨੂੰ ਲੈਟਰ ਤੱਕ ਜਾ ਚੁੱਕੀ ਹੈ, ਸੋ ਹੁਣ ਜੇਕਰ ਸਰਕਾਰ ਦੇ ਵੱਲੋਂ ਕੋਈ ਤੁਹਾਨੂੰ ਲਿਖਤੀ ਭਰੋਸਾ ਨਹੀਂ ਦਿੱਤਾ ਜਾਂਦਾ, ਉਦੋਂ ਤੁਹਾਡੇ ਵੱਲੋਂ ਫਿਰ ਕੀ ਪ੍ਰਤੀਕਿਰਿਆ ਹੈ?
ਪ੍ਰਤੀਕਿਰਿਆ ਮੈਮ ਦੇਖੋ ਜੀ, ਸਾਡੇ ਕੋਲ ਤੇ ਬੇਨਤੀ ਤੋਂ ਇਲਾਵਾ ਹੋਰ ਕੋਈ ਅਸੀਂ ਕੋਈ ਕਰ ਨਹੀਂ ਸਕਦੇ ਜੀ। ਸਾਡੇ ਕੋਲ ਸਿਰਫ ਤੇ ਸਿਰਫ ਇੱਕੋ ਹੀ ਹੱਲ ਹੈ ਜੀ, ਆਪਾਂ ਬੇਨਤੀ ਕਰ ਸਕਦੇ ਹਾਂ ਜੀ। ਔਰ ਤੁਹਾਡੇ ਚੈਨਲ ਦੇ ਥਰੂ ਵੀ ਸਰਕਾਰ ਨੂੰ, ਸੀਐਮ ਸਾਹਿਬ ਨੂੰ, ਡਿਪਾਰਟਮੈਂਟ ਨੂੰ, ਹਰ ਇੱਕ ਅਫੀਸ਼ੀਅਲ ਨੂੰ ਜੋ ਸਾਨੂੰ ਸੁਣ ਰਿਹਾ ਉਹਨੂੰ ਬੇਨਤੀ ਕਰਦੇ ਹਾਂ ਜੀ, ਸਾਨੂੰ ਜਲਦ ਤੋਂ ਜਲਦ ਜੁਆਇਨਿੰਗ ਦਵਾਈ ਜਾਵੇ।
ਜੁਆਇਨਿੰਗਸ ਦਾ ਵੈਸੇ ਦੌਰ ਤਾਂ ਕਾਫੀ ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ, ਜਦੋਂ ਤੋਂ ਪੰਜਾਬ ਸਰਕਾਰ ਨਵੀਂ ਸਰਕਾਰ ਬਣੀ ਹੈ, ਲਗਾਤਾਰ ਜੁਆਇਨਿੰਗ ਲੈਟਰ ਦਿੱਤੇ ਜਾ ਰਹੇ ਨੇ। ਲੇਕਿਨ ਪਿਛਲੇ ਦਿਨਾਂ 'ਚ ਇਹ ਵੀ ਦੇਖਣ ਨੂੰ ਮਿਲਿਆ ਸੀ, ਕੁਝ ਕੁ ਡਿਪਾਰਟਮੈਂਟ ਅਜਿਹੇ ਨੇ, ਡਿਪਾਰਟਮੈਂਟਸ ਦੇ ਵੱਲੋਂ ਜੁਆਇਨਿੰਗ ਲੈਟਰ ਦੇਤੇ ਲੇਕਿਨ ਸਟੇਸ਼ਨ ਦੀ ਅਲਾਟਮੈਂਟ ਨਹੀਂ ਹੁੰਦੀ। ਇਹੋ ਜਿਹੀਆਂ ਵੀ ਕਈ ਕਈ ਜਗ੍ਹਾ ਐਗਜ਼ਾਮਪਲਸ ਹੈਗੀਆਂ ਨੇ। ਸੋ ਹੁਣ ਤੁਹਾਨੂੰ ਕੀ ਲੱਗਦਾ, ਕਿੰਨੀ ਕੁ ਉਮੀਦ ਲੱਗਦੀ ਹੈ? ਤੇ ਇਹ ਦੱਸੋ ਨਾਲ ਦੀ ਨਾਲ ਕਿ ਹੁਣ ਫਿਲਹਾਲ ਕਿੰਨੇ ਕੈਂਡੀਡੇਟ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਆਏ?
ਮੈਡਮ, ਫਿਲਹਾਲ ਦੇਖੋ, ਅਸੀਂ ਸਾਰਾ ਉਮੀਦ ਉੱਤੇ ਹੀ ਬੈਠੇ ਹੋਏ ਹਾਂ ਔਰ 3 ਸਾਲ ਹੋ ਗਏ ਸਾਨੂੰ ਵੇਟ ਕਰਦੇ ਹੋਏ ਉਮੀਦ ਦੇ ਚੱਕਰ 'ਚ ਹੀ। ਉਹ ਟੋਟਲੀ ਮੈਂਟਲੀ ਮਤਲਬ ਕਿ ਆਪਣਾ ਡਿਸਟਰੋਏ ਹੋ ਰਿਹਾ ਸਾਡਾ ਸਿਸਟਮ ਸਾਰਾ ਹੀ। ਮਤਲਬ ਕਿ ਮੈਂ ਇਮੋਸ਼ਨਲ ਹੋ ਰਿਹਾ ਇਸ ਟਾਈਮ ਗੱਲ ਕਰਦੇ ਹੋਏ ਕਿ ਮਤਲਬ ਸਾਡੇ ਬੱਚੇ ਏਡੇ ਏਡੇ ਵੱਡੇ ਹੋ ਚੱਲੇ ਨੇ ਤੇ ਅਸੀਂ ਇੱਕ ਨੌਕਰੀ ਲੱਭ ਰਹੇ ਹਾਂ, ਸਰਕਾਰ ਕੋਲ ਦਰਖਾਸਤ ਕਰ ਰਹੇ ਹਾਂ ਆ ਕੇ, ਤੇ ਜੇ ਸਾਡੀ ਦਰਖਾਸਤ ਨਹੀਂ ਸੁਣੀ ਜਾਏਗੀ ਤਾਂ ਆਪਾਂ ਦੱਸੋ ਕਿੱਥੇ ਜਾਵਾਂਗੇ? ਆਪਾਂ ਚੁਣੀ ਹੈ ਸਰਕਾਰ, ਤੇ ਜੇ ਸਰਕਾਰ ਨੇ ਸਾਡੀ ਗੱਲ ਹੀ ਨਹੀਂ ਮੰਨੀ ਤੇ ਫਿਰ ਅਸੀਂ ਦੱਸੋ ਕੀ ਕਰੀਏ? ਔਰ ਸਾਡੇ ਬੱਚੇ 10-10 ਸਾਲ ਦੇ ਹੋ ਚੱਲੇ ਨੇ, ਸਕੂਲਾਂ 'ਚ ਜਾਂਦੇ ਨੇ। ਅਸੀਂ ਆਪਣੀਆਂ ਨੌਕਰੀਆਂ ਛੱਡ ਕੇ ਮੈਡਮ ਇੱਥੇ ਆ ਬੈਠੇ ਹੋਏ ਹਾਂ, 3 ਸਾਲ ਤੋਂ ਵੇਟ ਕਰ ਰਹੇ ਹਾਂ ਸਾਨੂੰ ਜੁਆਇਨਿੰਗ ਮਿਲ ਜੇ। ਦੋ ਵਾਰੀ ਸਾਡਾ ਮੈਡੀਕਲ ਹੋ ਚੁੱਕਾ, ਦੋ ਵਾਰੀ ਸਾਡੀ ਪੁਲਿਸ ਵੈਰੀਫਿਕੇਸ਼ਨ, ਸੀਆਈਡੀ ਵੈਰੀ, ਸਾਰਾ ਕੁਝ ਹੋ ਚੁੱਕਾ, ਸਾਨੂੰ ਜੁਆਇਨਿੰਗ ਨਹੀਂ ਦਿੱਤੀ ਜਾ ਰਹੀ। ਉਹ ਅਸੀਂ ਦਰਖਾਸਤ ਕਰਦੇ ਹਾਂ ਸੀਐਮ ਸਰ ਨੂੰ, ਸਾਨੂੰ ਜਲਦੀ ਤੋਂ ਜਲਦੀ ਜੁਆਇਨਿੰਗ ਦਿੱਤੀ ਜਾਏ, ਨਹੀਂ ਤੇ ਮੈਡੀਕਲ ਕਰਾਉਂਦੇ ਕਰਾਉਂਦੇ ਕਿਤੇ ਸੱਚੀ ਮੈਡੀਕਲੀ ਅਨਫਿਟ ਪਾਗਲ ਹੀ ਨਾ ਅਸੀਂ ਘੋਸ਼ਿਤ ਹੋ ਜਾਈਏ। ਮੈਂ ਤਾਂ ਸੱਚੀ ਇਹੀ ਕਹਾਂਗਾ ਕਿ ਬਾਰ-ਬਾਰ ਸਾਡਾ ਮੈਡੀਕਲ ਕਰਵਾਈ ਜਾ ਰਹੇ ਹੋ।
ਇਹ ਮਾਨਸਿਕ ਤੌਰ ਤੇ ਕਈ ਵਾਰ ਜਦੋਂ ਪ੍ਰੈਸ਼ਰ ਹੁੰਦਾ, ਕਿਉਂਕਿ ਤੁਸੀਂ ਪਰਿਵਾਰਾਂ ਦੇ ਵਿੱਚ ਰਹਿੰਦੇ ਹੋ, ਤੁਸੀਂ ਜਿਵੇਂ ਦੱਸਿਆ ਬੱਚੇ ਨੇ, ਪਰਿਵਾਰ ਪਾਲਣ ਲਈ ਪਹਿਲੀਆਂ ਨੌਕਰੀ ਛੱਡ ਦਿੱਤੀਆਂ, ਨਵੀਆਂ ਤੁਹਾਨੂੰ ਜੁਆਇਨ ਨਹੀਂ ਕਰਵਾਈਆਂ ਜਾ ਰਹੀਆਂ। ਲੇਕਿਨ ਇਸ ਦੇ ਚੱਲਦਿਆਂ ਜਿਵੇਂ ਡਿਪਾਰਟਮੈਂਟ ਨੂੰ ਵੀ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮਿਲੋਗੇ, ਅੱਜ ਦਾ ਮੰਗ ਪੱਤਰ ਤੁਸੀਂ ਦਿੱਤਾ, ਆਫੀਸ਼ੀਅਲੀ ਤੁਹਾਨੂੰ ਕੋਈ ਮੀਟਿੰਗ ਦਾ ਟਾਈਮ ਮਿਲਿਆ ਨਹੀਂ, ਫਿਰ ਹੁਣ ਕੀ ਚਾਰਾ ਰਹੇਗਾ, ਅਗਲਾ ਪ੍ਰਤੀਕਿਰਿਆ ਕੀ?
ਮੈਡਮ, ਫਿਰ ਚਾਰਾ ਇਹੀ, ਇੱਥੇ ਕਿਤੇ ਰੇਹੜੀ ਰੂੜੀ ਲਾ ਲਾਂਗੇ ਕੋਈ ਆ ਕੇ, ਫਿਰ ਆਪਾਂ ਭਟੂਰੇ ਛੋਲੇ ਵੇਚ ਲਾਂਗੇ, ਸਾਰੇ ਇਕੱਠੇ ਪਕੌੜੇ ਤਲ ਲਾਂਗੇ, ਫਿਰ ਇਹੀ ਹੈ। ਫਿਰ ਉਹ ਕੋਈ ਚਾਰਾ ਹੀ ਨਹੀਂ ਹੈਗਾ ਨਾ। ਆਪਾਂ ਬੱਚੇ ਤਾਂ ਦੇਖੋ ਪਾਲਨੇ ਆ ਨਾ ਆਪਣੇ, ਹੁਣ ਬੱਚਿਆਂ ਨੂੰ ਥੋੜ੍ਹਾ ਨਾ ਅਸੀਂ ਰੋਲ ਦੇਣਾ। ਆਪਣੇ ਬੱਚਿਆਂ ਨੂੰ ਪਾਲਣ ਲਈ ਜੋ ਵੀ ਕਮਾਵਾਂਗੇ, 2, 4, 5 ਹਜ਼ਾਰ ਕੁਛ ਤਾਂ ਕਰਾਂਗੇ ਨਾ ਮੈਡਮ, ਜੇ ਨਹੀਂ ਸਰਕਾਰ ਨੌਕਰੀ ਦੇਗੀ। ਅਸੀਂ ਤਾਂ ਇਹੀ ਦਰਖਾਸਤ ਕਰਦੇ ਹਾਂ ਕਿ ਸਾਨੂੰ ਸੀਐਮ ਸਾਹਿਬ ਜਲਦੀ ਤੋਂ ਜਲਦੀ ਜੁਆਇਨਿੰਗ ਲੈਟਰ ਦੇਣ ਬਸ ਮੈਡਮ, ਹੋਰ ਸਾਡੀ ਕੋਈ ਦਰਖਾਸਤ ਨਹੀਂ ਹੈ।
ਤੁਸੀਂ ਕਿੱਥੋਂ ਆਏ?
ਮੈਂ ਜਲੰਧਰ ਦਾ ਕੈਂਡੀਡੇਟ ਹਾਂ ਜੀ ਤੇ ਮੇਰਾ ਨਾਮ ਸੰਜੀਵ ਹੈ ਔਰ ਮੈਂ ਇਹੀ ਗੱਲ ਇਹਨਾਂ ਵਾਲੀ ਹੀ ਅੱਗੇ ਤੋਰਨੀ ਚਾਹਾਂਗਾ। ਮੇਰਾ ਵੀ ਖੁਦ ਦਾ 8 ਸਾਲ ਦਾ ਬੱਚਾ ਹੈ, ਉਹ ਵੀ ਮੈਨੂੰ ਰੋਜ਼ ਇਹੀ ਗੱਲ ਪੁੱਛਦਾ ਹੈ ਕਿ ਪਾਪਾ ਜੀ, ਤੁਸੀਂ ਇੰਨੀ ਦੇਰ ਤੋਂ ਕਹਿ ਰਹੇ ਹੋ ਕਿ ਪੰਜਾਬ ਪੁਲਿਸ 'ਚ ਤੁਸੀਂ ਭਰਤੀ ਹੋ ਗਏ ਹੋ, ਹੱਲੇ ਤੱਕ ਤੁਸੀਂ ਆਫਿਸ ਵੀ ਨਹੀਂ ਜਾਂਦੇ, ਤੁਸੀਂ ਘਰ ਹੀ ਰਹਿੰਦੇ ਹੋ, ਤੁਸੀਂ ਕਿਉਂ ਨਹੀਂ ਜਾਂਦੇ? ਬੱਚੇ ਲਈ ਵੀ ਇਹ ਚੀਜ਼ ਹੈਂਡਲ ਕਰਨੀ ਬਹੁਤ ਮੁਸ਼ਕਿਲ ਹੈ ਔਰ ਇੱਕ ਬੀਇੰਗ ਅ ਪੇਰੈਂਟ ਵੀ ਮੇਰੇ ਦਿਮਾਗ ਤੇ ਇਸ ਚੀਜ਼ ਦਾ ਕਿੰਨਾ ਡੂੰਘਾ ਅਸਰ ਹੋ ਰਿਹਾ ਹੈ, ਇਹ ਸਰਕਾਰਾਂ ਨੂੰ ਨਹੀਂ ਦਿਖ ਰਿਹਾ। ਇੱਕ ਘਰ ਦੇ ਵਿੱਚ ਕੀ ਚੱਲ ਰਿਹਾ ਹੈ ਅੱਜ ਦੇ ਟਾਈਮ ਤੇ, ਉਹ ਸਰਕਾਰਾਂ ਨੂੰ ਨਹੀਂ ਦਿਖ ਰਿਹਾ। ਉਹਨਾਂ ਨੂੰ ਸਿਰਫ ਇੱਕ ਨੰਬਰ ਯਾਦ ਹੈ ਕਿ ਅਸੀਂ 48,000 ਬੰਦੇ ਨਿਯੁਕਤ ਕਰ ਦਿੱਤੇ, ਅਸੀਂ ਇੰਨੇ ਨਿਯੁਕਤੀ ਪੱਤਰ ਵੰਡ ਦਿੱਤੇ, ਬਟ ਜਿਹੜੇ ਤੁਸੀਂ ਕੈਂਡੀਡੇਟਸ ਨੂੰ ਛੱਡ ਰਹੇ ਹੋ, ਉਹਨਾਂ ਦੇ ਉੱਤੇ ਇਹ ਨਿਯੁਕਤੀ ਪੱਤਰ ਕੱਲਾ ਮੇਰੇ ਦਾ ਨਿਯੁਕਤੀ ਪੱਤਰ ਨਹੀਂ ਹੈ। ਮੇਰੇ ਨਾਲ ਜੁੜੇ ਮੇਰੀ ਮਦਰ ਨੇ, ਉਹ ਵੀ ਬਿਮਾਰ ਨੇ, ਕਿਡਨੀ ਦੀ ਉਹਨਾਂ ਨੂੰ ਪ੍ਰੋਬਲਮ ਹੈ। ਉਹ ਵੀ ਚਾਹੁੰਦੇ ਨੇ ਕਿ ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਇਹ ਚੀਜ਼ਾਂ ਦੇਖ ਸਕਾਂ, ਮੇਰੇ ਬੱਚੇ ਨੂੰ ਨੌਕਰੀ ਮਿਲਦੀ ਦੇਖ ਸਕਾਂ, ਉਹ ਵੀ ਅਫਸਰ ਲੱਗ ਸਕੇ, ਉਹ ਵੀ ਦੇਖ ਸਕਾਂ। ਬਟ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਦੇ ਕੰਨ ਤੇ ਜੂੰ ਵੀ ਸਰਕਦੀ ਹੈ ਔਰ ਡਿਪਾਰਟਮੈਂਟ ਦੇ ਕੰਨ ਤੇ ਵੀ ਜੂੰ ਵੀ ਸਰਕਦੀ ਹੈ। ਉਹਨਾਂ ਕੋਲ ਜਾਂਦੇ ਆ ਤਾਂ ਉਹ ਕਹਿੰਦੇ ਆ ਤੁਸੀਂ ਆਪਣੇ ਡਾਕੂਮੈਂਟ ਤੁਹਾਡੇ ਪੂਰੇ ਨਹੀਂ ਹੋਏ ਹੱਲੇ ਤੱਕ, ਉਸ ਤੋਂ ਅਗਲਾ ਪ੍ਰੋਸੈਸ ਨਹੀਂ ਹੋ ਸਕਦਾ। ਬਟ ਉਸ ਤੋਂ ਅਗਲਾ ਪ੍ਰੋਸੈਸ ਕਰਨ ਲਈ ਵੀ ਡਿਪਾਰਟਮੈਂਟ ਹੀ ਜਾਏਗਾ ਨਾ। ਹੁਣ ਅਸੀਂ ਆਪਣੀ ਪੁਲਿਸ ਵੈਰੀਫਿਕੇਸ਼ਨ ਨੂੰ ਖੁਦ ਥੋੜੀ ਲੈ ਕੇ ਆਵਾਂਗੇ ਡਿਪਾਰਟਮੈਂਟ ਤੱਕ। ਇਹ ਤਾਂ ਡਿਪਾਰਟਮੈਂਟ ਦੀ ਰਿਸਪੌਂਸਿਬਿਲਟੀ ਹੈ ਕਿ ਉਹ ਥਾਣਿਆਂ ਨੂੰ, ਸੰਬੰਧਿਤ ਥਾਣਿਆਂ ਨੂੰ ਫੋਨ ਕਰੇ ਜਾਂ ਮੇਲ ਕਰੇ, ਜਿੱਦਾਂ ਵੀ ਡੈਡਲਾਈਨ ਦੇਵੇ। ਔਰ ਸਾਡੇ ਨਿਯੁਕਤੀ ਪੱਤਰ ਇੱਕ ਦਿਨ ਚ ਕਿਉਂ ਨਹੀਂ ਪਹੁੰਚ, ਇੱਥੇ ਕਿਉਂ ਨਹੀਂ ਪਹੁੰਚ ਸਕਦੇ? ਸਾਡੇ ਡਾਕੂਮੈਂਟ ਪਹੁੰਚਣ ਤੇ ਅਗਲਾ ਪ੍ਰੋਸੈਸ ਕਰਕੇ ਸਾਨੂੰ ਜਲਦ ਤੋਂ ਜਲਦ ਨਿਯੁਕਤੀ ਪੱਤਰ ਦਿੱਤੇ ਜਾਣ। ਸਾਡੀ ਫੁੱਲ ਐਂਡ ਲਾਸਟ ਇੱਕੋ ਹੀ ਮੰਗ ਹੈ, ਕਿਉਂਕਿ ਸਾਡਾ ਸਾਰਾ ਕੰਮ ਆਲਰੇਡੀ ਹੋ ਚੁੱਕਾ ਹੋਇਆ, ਸਾਨੂੰ ਸਿਰਫ ਤੇ ਸਿਰਫ ਨਿਯੁਕਤੀ ਪੱਤਰ ਚਾਹੀਦੇ ਨੇ ਤਾਂ ਕਿ ਅਸੀਂ ਪੰਜਾਬ ਦੇ ਭਵਿੱਖ ਬਣ ਸਕੀਏ, ਤਾਂ ਕਿ ਪੰਜਾਬ ਨੂੰ ਇੱਕ ਨਵੀਆਂ ਉਚਾਈਆਂ ਤੱਕ ਲੈ ਕੇ ਜਾ ਸਕੀਏ, ਜੋ ਕਿ ਸੀਐਮ ਮਾਨ ਸਾਹਿਬ ਦਾ ਸੁਪਨਾ ਵੀ ਹੈ।
ਅਸੀਂ ਮਾਨਸਿਕ ਤਣਾਅ ਦੀ ਗੱਲ ਕਰ ਰਹੇ ਸੀ। ਪਿਛਲੇ ਦਿਨਾਂ 'ਚ 1157 ਪ੍ਰੋਫੈਸਰ ਯੂਨੀਅਨ ਦਾ ਧਰਨਾ ਤੁਸੀਂ ਸਭ ਨੇ ਦੇਖਿਆ ਹੀ ਹੋਣਾ। ਉਸ ਦੇ ਵਿੱਚ ਇੱਕ ਲੜਕੀ ਦੇ ਵੱਲੋਂ ਸੁਸਾਈਡ ਕੀਤਾ ਗਿਆ ਸੀ ਕਿ ਮੈਂ ਮਾਨਸਿਕ ਤੌਰ ਤੇ ਬੜੀ ਪਰੇਸ਼ਾਨ ਆ। ਸੋ ਅਜਿਹੇ ਚੀਜ਼ਾਂ ਜਦੋਂ ਆਪਾਂ ਦੇਖਦੇ ਹਾਂ, ਜਦੋਂ ਸਾਨੂੰ ਪਤਾ ਹੈ ਕਿ ਅਸੀਂ ਸਾਰੇ ਟੈਸਟ ਕਲੀਅਰ ਕਰ ਲਏ ਆ ਜਾਂ ਅਸੀਂ ਬੜੀ ਜਲਦੀ ਅਪਾਇੰਟ ਹੋ ਜਾਣਾ, ਅਜਿਹੀ ਸਥਿਤੀ ਦੇ ਵਿੱਚ ਜਦੋਂ ਇੰਨਾ ਵੱਡਾ ਗੈਪ ਹੁੰਦਾ ਤਾਂ ਕਿਤੇ ਨਾ ਕਿਤੇ ਮਾਨਸਿਕ ਤਣਾਅ ਮਹਿਸੂਸ ਕਰਦੇ।
ਮੈਮ, ਮੈਂ ਵੀ ਇੱਕ ਅਸਿਸਟੈਂਟ ਪ੍ਰੋਫੈਸਰ ਹਾਂ, 1152 ਦੇ ਵਿੱਚ ਮੈਂ ਵੀ ਸਿਲੈਕਟਡ ਹਾਂ।
ਤੁਸੀਂ ਦੋ ਦੋ ਨੌਕਰੀਆਂ ਤੇ ਹੋ, ਲੇਕਿਨ ਹਾਲੇ ਇੱਕ ਵੀ ਨਹੀਂ ਮਿਲੀ।
ਤੇ ਮੈਮ, ਕਿਹਾ ਜਾਂਦਾ ਕਿ 42,000 ਨੌਕਰੀਆਂ ਮਿਲ ਗਈਆਂ। ਮੈਮ ਦੇਖੋ, ਅੱਜ ਦੇ ਟਾਈਮ ਤੇ ਜੋ ਮੇਰਾ ਸਰਕਲ ਹੈ ਉਹ ਆਹੀ 235 ਦਾ, ਸਾਨੂੰ ਤਾਂ ਨੌਕਰੀ ਮਿਲੀ ਨਹੀਂ, ਤਾਂ ਮੈਂ ਕਿਵੇਂ ਯਕੀਨ ਕਰ ਲਾਂ ਕਿ 42,000 ਨੌਕਰੀਆਂ ਦਿੱਤੀਆਂ ਗਈਆਂ? ਠੀਕ ਹੈ, ਤੇ ਇਹੀ ਮਾਨਸਿਕ ਤਣਾਅ ਜੋ ਕਿਹਾ ਕਿ ਸਭ ਦੇ ਬੱਚਿਆਂ ਨੂੰ ਦੇਖੋ 7 ਸਾਲ ਦਾ ਐਕਸਪੀਰੀਅੰਸ ਮੰਗਿਆ, 7 ਸਾਲ ਦਾ ਐਕਸਪੀਰੀਅੰਸ ਬਰਥ ਨਾਲ ਤਾਂ ਆਉਂਦਾ ਨਹੀਂ। ਪਹਿਲਾਂ ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ, ਉਸ ਤੋਂ ਬਾਅਦ 7 ਸਾਲ ਦਾ ਐਕਸਪੀਰੀਅੰਸ ਲਿਆ, ਏਜ ਵੀ ਤਾਂ ਨਾਲ ਨਾਲ ਇਨਕਰੀਜ਼ ਹੋ ਰਹੀ ਹੈ ਨਾ। ਮੈਮ, ਸਾਡੀ ਲਾਈਫਸ ਵੀ ਹੈਗੀਆਂ, ਬੱਚੇ ਵੀ ਵੱਡੇ ਹੋ ਰਹੇ ਨੇ। ਇਹੀ ਸੇਮ ਕੁਐਸਚਨ ਸਾਰੇ ਬੱਚੇ ਆਪਣੇ ਪੇਰੈਂਟਸ ਤੋਂ ਪੁੱਛਦੇ ਨੇ ਕਿ ਕਿਉਂ ਨਹੀਂ ਤੁਸੀਂ ਜੌਬ ਤੇ ਜਾ ਰਹੇ, ਕਿਉਂ ਨਹੀਂ ਜਾ ਰਹੇ? ਮੈਮ, ਇਹ ਤਾਂ ਤੁਸੀਂ ਇਹ ਲਾ ਲਓ ਕਿ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਸੀ ਕਿ ਬਾਹਰੋਂ ਲੋਕ ਇੱਧਰ ਆ ਕੇ ਕੰਮ ਕਰਨਗੇ, ਪਰ ਇਹਨਾਂ ਦੀ ਸਰਕਾਰ ਦੇ ਵਿੱਚ ਹੀ ਕੰਮ ਕਰਦੇ ਅਸੀਂ ਬੇਰੁਜ਼ਗਾਰ ਹੋ ਗਏ ਜੀ। ਇੰਪਲੋਇਡ ਸੀਗੇ ਪਹਿਲਾਂ, ਚੰਗੇ ਭਲੇ ਕੰਮ ਕਰ ਰਹੇ ਸੀ, 8-8 ਸਾਲ ਦਾ ਐਕਸਪੀਰੀਅੰਸ ਸੀ, ਵਧੀਆ ਪੈਕੇਜ ਸੀਗੇ, ਪਰ ਇਹਨਾਂ ਨੇ ਇੱਕ ਆਸ ਦਿਖਾਈ, ਉਸ ਆਸ ਤੇ ਅਸੀਂ ਨੌਕਰੀਆਂ ਛੱਡਤੀਆਂ ਤੇ ਹੁਣ ਅੱਜ ਬੇਰੁਜ਼ਗਾਰ ਬੈਠੇ ਹਾਂ। ਮਾਨਸਿਕ ਤਣਾਅ ਤਾਂ ਵਧ ਹੀ ਰਿਹਾ ਹੈ ਕਿ ਜਾਂ ਸਰਕਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਜਦੋਂ ਤੱਕ ਸਾਡੇ ਵਿੱਚੋਂ ਕੋਈ ਆਪਦੀ ਖੁਦਕੁਸ਼ੀ ਨਹੀਂ ਕਰਦਾ, ਉਦੋਂ ਤੱਕ ਅਸੀਂ ਜੁਆਇਨਿੰਗ ਨਹੀਂ ਦਿੰਦੇ।
ਜਾਂ ਤਾਂ ਇਹੀ ਭਾਲਦੀ ਹੈ ਸਰਕਾਰ। ਸੋ ਇਹੀ ਡਿਮਾਂਡ ਆ ਸਾਡੀ ਕਿ ਸਾਨੂੰ ਛੇਤੀ ਤੋਂ ਛੇਤੀ ਨਿਯੁਕਤੀ ਪੱਤਰ ਦਿੱਤੇ ਜਾਣ, ਨਾ ਕਿ ਅਸੀਂ ਗੇੜੇ ਕੱਢੀਏ, ਕਦੇ ਸੀਐਮ ਹਾਊਸ ਗੇੜੇ ਕੱਢ ਲਏ, ਕਦੇ ਬੀਓਆਈ ਕੱਢ ਲਏ, ਕਦੇ ਐਨਆਰਆਈ ਵਿੰਗ ਕੱਢ ਲਏ, ਕਦੇ ਹਸਪੀਟਲਾਂ ਦੇ ਕੱਢ ਲਏ, ਕਦੇ ਸਾਂਝ ਕੇਂਦਰਾਂ ਦੇ ਗੇੜੇ ਕੱਢ ਲਏ। ਅਸੀਂ ਪਿਛਲੇ 2 ਸਾਲਾਂ ਤੋਂ ਸਿਰਫ ਗੇੜੇ ਹੀ ਕੱਢ ਰਹੇ ਹਾਂ ਤੇ ਜੋ ਸੇਵਿੰਗਸ ਅਸੀਂ ਕੀਤੀਆਂ ਸੀ, ਉਹ 3 ਸਾਲ ਦੇ ਵਿੱਚ ਅਸੀਂ ਖਤਮ ਕਰ ਚੁੱਕੇ। ਹੁਣ ਤਾਂ ਜਿਵੇਂ ਸਰ ਕਹਿ ਗਏ ਨੇ, ਫਿਰ ਕੀ ਕਰਾਂਗੇ? ਰੇਹੜੀਆਂ ਲਾਵਾਂਗੇ, ਹੁਣ ਉਹੀ ਲਾਣੀ ਹੈ, ਰੇਹੜੀਆਂ ਲਾਵਾਂਗੇ, ਹੁਣ ਚਾਹ ਦੇ ਪਕੌੜਿਆਂ ਦੀ ਰੇਹੜੀ ਲਾ ਲਾਂਗੇ ਬਸ।
ਸਾਡੀ ਉਮਰ ਤੇ ਦੇਖੋ ਜੀ ਹੁਣ ਬਾਹਰ ਜਾਣ ਵਾਲੀ ਵੀ ਸਾਡੇ ਕੋਲ ਤੇ ਉਹ ਵੀ ਆਪਸ਼ਨ ਨਹੀਂ ਹੈਗੀ ਕਿ ਚਲੋ ਅਗਰ ਅਸੀਂ ਯੂਥ ਘੱਟ ਉਮਰ ਦੇ ਹੁੰਦੇ ਤੇ ਅਸੀਂ ਕੈਨੇਡਾ ਚਲ ਜਾਂਦੇ, ਸ਼ਿਫਟ ਹੋ ਜਾਂਦੇ ਹਨਾ ਸਟੱਡੀ ਵੀਜ਼ੇ ਤੇ। ਹੁਣ ਤੇ ਅਸੀਂ ਉਹ ਵੀ ਸਾਡੇ ਕੋਲ ਆਪਸ਼ਨ ਨਹੀਂ ਬਚੀ, ਕੈਨੇਡਾ ਜਾਣ ਵਾਲੀ ਆਪਸ਼ਨ ਵੀ ਨਹੀਂ ਬਚੀ ਹੁਣ ਤੇ ਸਾਡੇ ਕੋਲ।
ਸੋ ਹੁਣ ਦੁਬਾਰਾ ਤੁਹਾਨੂੰ ਕਦੋਂ ਬੁਲਾਇਆ?
ਇੱਥੇ ਜੀ ਸੀਐਮ ਹਾਊਸ ਸਾਨੂੰ ਮੰਡੇ ਦਾ ਟਾਈਮ ਦਿੱਤਾ ਹੈ ਜੀ।
ਸੋ ਲਗਾਤਾਰ ਜਦੋਂ ਕਿਸੇ ਵੀ ਸਰਕਾਰ ਦੇ ਵਿੱਚ ਨੋਟੀਫਿਕੇਸ਼ਨਸ ਨਿਕਲਦੇ ਨੇ, ਕਈ ਵਾਰ 3-3 4-4 ਸਾਲ ਦਾ ਸਮਾਂ ਨਿਕਲ ਜਾਂਦਾ, ਲੇਕਿਨ ਉਹ ਨੋਟੀਫਿਕੇਸ਼ਨ ਪੂਰਾ ਹੋਣ ਦਾ ਨਾਮ ਨਹੀਂ ਲੈਂਦਾ। ਇਸੇ ਤਰ੍ਹਾਂ 2021 ਦੇ ਵਿੱਚ ਪੰਜਾਬ ਪੁਲਿਸ ਦੀ ਨਿਕਲੀ ਭਰਤੀ ਦੇ ਵਿੱਚ ਇਹ ਜਿਹੜੇ ਉਮੀਦਵਾਰ ਨੇ ਉਮੀਦ ਲਾਈ ਖੜੇ ਨੇ, ਦੇਖ ਰਹੇ ਨੇ ਕਿ ਕਦੋਂ ਇਹ ਨੋਟੀਫਿਕੇਸ਼ਨ ਪੂਰਾ ਹੁੰਦਾ, ਕਦੋਂ ਭਰਤੀ ਪੂਰੀ ਹੁੰਦੀ, ਕਦੋਂ IT wing ਦੇ ਵਿੱਚ ਇਹ ਜਿਹੜੇ ਨੌਜਵਾਨ ਨੇ ਵਰਦੀ ਪਾ ਕੇ ਖੜੇ ਹੁੰਦੇ ਨੇ। ਫਿਲਹਾਲ ਉਮੀਦਾਂ ਦੇ ਵਿੱਚ ਨੇ। ਮੰਗਲਵਾਰ ਨੂੰ, ਮਾਫ ਕਰਨਾ, ਸੋਮਵਾਰ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਦੇ ਲਈ ਬੁਲਾਇਆ ਗਿਆ। ਉਦੋਂ ਦੇਖਣਾ ਹੋਏਗਾ ਕੀ ਕੋਈ ਲਿਖਤੀ ਭਰੋਸਾ ਇਹਨਾਂ ਉਮੀਦਵਾਰਾਂ ਨੂੰ ਇਹਨਾਂ ਦੀ ਉਮੀਦ ਦੇ ਉੱਤੇ ਦਿੱਤਾ ਜਾਂਦਾ ਹੈ ਜਾਂ ਨਹੀਂ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab Haryana Himachal, ਚੰਡੀਗੜ੍ਹ।